ਪ੍ਰੈਸ ਕਾਨਫਰੰਸ ਦਾ ਮਤਲਬ ਹੈਗੇ ਕਿ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਉਹ ਟੁੱਟਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਸਾਡਾ ਜਿਹੜਾ ਪ੍ਰਚਾਰ ਹੈ ਜਾਂ ਲੋਕਾਂ ਨੂੰ ਜਾਗਰਤੀ, ਉਹ ਸਾਰਿਆਂ ਬਾਰੇ ਹੈ, ਪਰ ਕਿਉਂਕਿ ਇਹ ਸਰਕਾਰ 'ਚ ਬੈਠੇ ਲੋਕ ਹਮੇਸ਼ਾ ਦਿਖਾਈ ਦਿੰਦੇ ਹੁੰਦੇ ਆ ਔਰ ਇਹ ਤਾਂ ਬਹੁਤ ਵੱਖਰੇ ਦਿਖਾਈ ਦੇ ਰਹੇ ਆ, ਜਿਸ ਤਰ੍ਹਾਂ ਦਾ ਵਿਹਾਰ ਇਹਨਾਂ ਨੇ ਸਟੇਟ ਨਾਲ ਕੀਤਾ ਔਰ ਖਾਸ ਤੌਰ ਤੇ ਸੰਗਰੂਰ ਨਾਲ ਕੀਤਾ, ਜਿੱਥੇ ਪੀਣ ਵਾਲੇ ਪਾਣੀ ਨੂੰ ਵੀ ਲੋਕ ਤਰਸਦੇ ਆ ਗਰਮੀ ਦੀ 46 ਡਿਗਰੀ ਦੇ ਵਿੱਚ, ਬਾਕੀ ਗੱਲਾਂ ਤਾਂ ਛੱਡ ਦਈਏ। ਤਾਂ ਉਹੋ ਜਿਹੇ ਟਾਈਮ ਦੇ ਵਿੱਚ ਫਿਰ ਜਦੋਂ ਇਸ ਤਰ੍ਹਾਂ ਹਾਲਾਤ ਬਣਦੇ ਆ, ਇਹ ਮੁੰਡਾ ਵੀ ਇੱਧਰ ਦਾ ਫਾਊਂਡਰ ਮੈਂਬਰ ਹੈ, ਵਿੱਕੀ ਗਿੱਲ ਹੈ, ਇਹ ਰਜੇਸ਼ ਵਰਮਾ ਜੀ ਹੈਗੇ ਆ, ਇਹਨਾਂ ਦੇ ਬਹੁਤ ਨੇੜੇ ਦੇ ਕਲੋਜ਼ ਜਿਹੜੇ ਹੈਗੇ ਫਾਊਂਡਰ ਮੈਂਬਰਾਂ ਚ ਆਉਂਦੇ ਆ। ਤੇ ਜੇ ਇਹੋ ਜਿਹੇ ਲੋਕ ਅੱਜ ਨਿਰਾਸ਼ ਨੇ ਤਾਂ ਇਹਦਾ ਇੱਕ ਸੁਨੇਹਾ ਸਾਰੇ ਸੰਗਰੂਰ ਨੂੰ ਤੇ ਸਾਰੇ ਪੰਜਾਬ ਨੂੰ ਲੈ ਲੈਣਾ ਚਾਹੀਦਾ ਵੀ ਹਾਲਾਤ ਕੀ ਹੈਗੇ ਗਰਾਊਂਡ ਤੇ। ਹੁਣ ਤਾਂ ਵੱਟੇ ਵੀ ਪੈਣ ਲੱਗ ਗਏ ਸੀਐਮ ਦੇ। ਜੇ ਆਪਾਂ ਕੋਈ ਅੱਗੇ ਮਾੜੀ ਮੋਟੀ ਗੱਲ ਕਰਦੇ ਸੀ, ਸੁਣਿਆ ਸੀ ਅੱਜ ਤੱਕ ਕਿਤੇ ਸੀਐਮ ਦੇ ਵੱਟਾ ਪਿਆ? ਤੇ ਅਜੇ ਤਾਂ ਤੁਹਾਡੇ ਸੰਗਰੂਰ ਸ਼ਹਿਰ ਦੇ ਵਿੱਚ ਉਹ ਲੜਕੀ ਬੈਠੀ ਹੈ ਡੇਢ ਦੋ ਮਹੀਨਿਆਂ ਤੋਂ, ਜਿਹੜੀ ਉੱਪਰ ਟਾਵਰ ਤੇ ਚੜ੍ਹੀ ਹੋਈ, ਔਰ ਰੇਡੀਏਸ਼ਨ ਇੰਨੀਆਂ ਖਤਰਨਾਕ ਤੇ 46 ਡਿਗਰੀ ਹੈ। ਜੇ ਉਸ ਬੱਚੀ ਨੂੰ ਕੁਝ ਹੋ ਗਿਆ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ ਨਾ ਪਰਮਾਤਮਾ ਨੇ ਤੇ ਨਾ ਲੋਕਾਂ ਨੇ, ਸੰਗਰੂਰ ਦੇ ਨਾਲ ਪੰਜਾਬ ਦੇ ਨੇ। ਔਰ ਇਹ ਅੰਨੇ ਹੋਏ ਵੇ ਆ, ਅੱਜ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਆ, ਜਦੋਂ ਇਹਨਾਂ ਦੇ ਬੇਸਿਕ ਲੋਕ, ਫਾਊਂਡਰ ਮੈਂਬਰ ਜਿਹੜੇ ਲੋਕ ਹੈਗੇ ਆ, ਅੱਜ ਨਿਰਾਸ਼ ਹੋ ਕੇ ਇੱਕ ਉਸ ਆਦਮੀ ਵੱਲ ਦੇਖ ਰਹੇ ਜਿਹਦੇ ਕੋਲੇ ਅੱਜ ਬਹੁਤ ਵੱਡੀ ਕੋਈ ਗੱਲ ਵੀ ਨਹੀਂ ਹੈਗੀ। ਅੱਜ ਮੈਂ ਖੁਦ ਇੱਕ ਸਹਾਰਾ ਲੈਣ ਵਾਸਤੇ ਸੰਗਰੂਰ ਵਾਲਿਆਂ ਕੋਲ ਆਇਆ ਹੋਇਆ ਤੇ ਜੇ ਅੱਜ ਮੇਰੇ ਕੋਲ ਦੇਖਿਆ ਜਾ ਰਿਹਾ, ਅੱਜ ਕੁਝ ਲੋਕ ਇਹ ਦੇਖ ਰਹੇ ਆ, ਤਾਂ ਮੈਂ ਇਸ ਨੂੰ ਇੱਕ ਬਹੁਤ ਹੀ ਚੰਗਾ ਸ਼ਗਨ ਸਮਝਦਾ ਆਪਣੇ ਪੰਜਾਬ ਦੇ ਭਲੇ ਵਾਸਤੇ, ਜਿਸ ਫਰੰਟ ਦੀ ਅਸੀਂ ਕੋਈ ਕਾਮਨਾ ਕਰਦੇ ਹਾਂ। ਇਹ ਕੁੜੀ ਸਿੱਪੀ ਗਿੱਲ ਬੈਠੀ ਹੈ, ਇਹ ਵੀ ਸ਼ਰਮਾ ਬੈਠੀ ਹੈ, ਇਹ ਵੀ ਤਾਂ ਇੱਥੇ ਕਾਗਜ਼ ਭਰਨ ਆਈ ਹੋਈ ਸੀ। ਹਾਕਮ ਬਖਤੜੀ ਜੀ ਬਾਰੇ ਤੁਹਾਨੂੰ ਪਤਾ ਹੈ। ਇਹ ਉਹ ਲੋਕ ਨੇ ਜਿਹੜੇ ਆਪਣੇ ਕਾਗਜ਼ ਤਾਂ ਜਿਹੜੇ ਉਹਨਾਂ ਨੇ ਕੀਤੇ ਹੀ ਹੈ ਵਾਪਸ, ਨਾਲ ਟੀਮ ਬਣ ਗਈ ਹੈ। ਤੇ ਜਦੋਂ ਟੀਮ ਬੰਦਾ ਬਣਦਾ ਤਾਂ ਆਪਣੀ ਸਾਰੀ ਐਨਰਜੀ ਜਿਹੜੀ ਉਹਨਾਂ ਕੋਲ ਹੁੰਦੀ ਹੈ, ਤੁਹਾਡੇ ਕੋਲ ਆ ਜਾਂਦੀ ਹੈ। ਉਹ ਇੱਕ ਫਰੰਟ ਜਿਹੜਾ ਸੋਚਦੇ ਸੀਗੇ ਉਹ ਵੱਡਾ ਹੋ ਰਿਹਾ, ਜ਼ਿੰਮੇਵਾਰ ਲੋਕ ਆ ਰਹੇ ਹੈ, ਅਹੁਦੇਦਾਰ ਲੋਕ ਆ ਰਹੇ ਹੈ, ਹੋਰ ਵੀ ਆਉਣਗੇ, ਕਿਉਂਕਿ ਅਜੇ ਪਰਛਾਵਾਂ ਹੈਗਾ ਸਰਕਾਰ ਦਾ। ਇਹ ਰਾਜਧਾਨੀ ਦਾ ਭੁਲੇਖਾ ਇਹਨਾਂ ਦਾ ਟੁੱਟ ਜਾਊਗਾ। ਜਿਹੜਾ ਇਕੱਲੇ ਨਹੀਂ ਤਾਂ ਦੋ ਤਿੰਨ ਜਿਹੜੇ ਹੈਗੀਆਂ ਪੰਜਾਬ 'ਚ ਰਾਜਧਾਨੀਆਂ, ਇੱਕ ਬਠਿੰਡੇ ਵਿੱਚ ਹਰਸਿਮਰਤ ਜਿਹੜੀ ਬਾਦਲ ਹੈਗੀ ਹੈ, ਇੱਕ ਪਰਨੀਤ ਕੌਰ ਜਿਹੜੀ ਹੈਗੀ ਹੈ ਪਟਿਆਲੇ ਤੋਂ ਖੜੀ ਹੈ, ਤੇ ਇੱਕ ਇਹਨਾਂ ਦੀ ਰਾਜਧਾਨੀ ਹੈ। ਇਹ ਲੋਕ ਪੰਜਾਬ ਦੇ ਜਿਹੜੇ ਸੰਗਰੂਰ ਦੇ ਹੈਗੇ ਆ, ਲਾਜ਼ਮੀ ਇਹਨਾਂ ਦਾ ਰਾਜਧਾਨੀਆਂ ਦਾ ਜਿਹੜਾ ਖਾਬ ਇਹਨਾਂ ਦਾ ਖਤਮ ਕਰਦੇ ਹੋਏ ਇਸ ਵਾਰ ਨਵੇਂ ਜਿਹੜੇ ਰਿਜ਼ਲਟ ਦੇਣਗੇ ਜੀ। ਨਹੀਂ, ਅਸਲ ਤਾਂ ਆਹ ਹੈ, ਜੇ ਫਾਊਂਡਰ ਕੌਣ ਹੁੰਦਾ? ਫਾਊਂਡਰ ਹੁੰਦੀ ਹੈ ਨੀਂਹ। ਜੇ ਨੀਂਹ ਤੁਹਾਡੀ ਕਮਜ਼ੋਰ ਹੈ ਤੇ ਬਾਕੀ ਕੀ ਹੋਊਗਾ? ਇਹ ਵੱਡੇ ਚਿਹਰੇ ਦਲ ਬਦਲੂ, ਅਬਦੱਲੇ ਕਹਿੰਦੇ ਹੁੰਦੇ ਆਪਾਂ ਆਮ ਭਾਸ਼ਾ 'ਚ, ਮੈਂ ਤਾਂ ਕਹਿੰਦਾ ਇਹ ਦਲ ਬਦਲੂ ਜਿਹੜੇ ਲੋਕ ਹੈ, ਇਹ ਖਾਸ ਤੌਰ ਤੇ ਇੱਥੇ ਜਿਹੜੇ ਆਪਣੇ ਇੱਥੋਂ ਦੇ ਕੈਂਡੀਡੇਟਾਂ ਚੋਂ ਗਿਣ ਲਈਏ, ਵੈਸੇ ਤਾਂ ਪੰਜਾਬ ਭਰਿਆ ਪਿਆ ਦਲ ਬਦਲੂ ਦੱਲਿਆਂ ਨਾਲ, ਤੇ ਦੋ ਇੱਥੇ ਵੀ ਹੈਗੇ ਆ। ਇੱਕ ਤਾਂ ਸੁਖਪਾਲ ਖਹਿਰਾ ਦਲ ਬਦਲਦੇ ਹੋਏ ਆਏ ਹੈ, ਤੇ ਆਹ ਜਿਹੜਾ ਦੂਸਰਾ ਆਇਆ ਅਰਵਿੰਦ ਖੰਨਾ, ਇਹ ਤਾਂ ਦੱਲਿਆਂ ਤੋਂ ਵੀ ਅਗਲੀ ਜਿਹੜੀ ਕੈਟਾਗਰੀ ਦਗੜ ਦੱਲੇ ਹੁੰਦੇ ਆ। ਇਹ ਦਗੜ ਦੱਲਾ ਜਿਹੜਾ ਜਿੱਤ ਕੇ ਇੱਥੋਂ ਭੱਜਿਆ ਹੋਇਆ ਸੀਗਾ।
ਹਾਰ ਕੇ ਤਾਂ ਭੱਜੇ ਹੋਏ ਲੋਕ ਵੇਖੇ ਆਪਾਂ, ਜਿੱਤ ਕੇ ਭੱਜੇ ਹੋਏ ਲੋਕ ਜਿਹੜੇ ਹੈਗੇ ਅੱਜ ਵੋਟਾਂ ਮੰਗਦੇ ਫਿਰਦੇ ਤੁਹਾਡੀਆਂ। ਈਡੀ ਦੇ ਕੇਸ ਇਹਨਾਂ ਤੇ, ਸਮਗਲਰ ਜਿਹੜਾ ਖਹਿਰਾ ਹੈਗਾ, ਮੈਂ ਚੀਕਾਂ ਮਾਰ ਮਾਰ ਕੇ ਕਹਿ ਰਿਹਾ, 12 ਇੱਥੇ ਉਹ ਹੋ ਚੁੱਕੀਆਂ ਡਿਬੇਟਾਂ, ਕਿਤੇ ਹਿੰਮਤ ਹੋਈ ਇਹਨਾਂ ਦੀ ਗੱਲ ਕਰਨ ਦੀ? ਕਿਸੇ ਪਲੇਟਫਾਰਮ ਤੇ ਪਬਲਿਕ ਦੇ ਤੇ ਆਏ ਹੈ? ਜਿਨ੍ਹਾਂ ਤੇ ਆਪਣੇ ਤੇ ਜਵਾਨੀ ਨੂੰ ਤਬਾਹ ਕਰਨ ਦੇ ਇਲਜ਼ਾਮ ਹੋਣ ਤੇ ਉਹ ਗੱਲਾਂ ਕਰਨ ਅੱਜ ਇੱਥੇ ਵੀ ਲੋਕ ਵੋਟਾਂ ਦੇਣਗੇ? ਆ ਸਿਮਰਜੀਤ ਮਾਨ ਦੀ ਗੱਲ ਕਰ ਲਓ, ਭਗਤ ਸਿੰਘ ਨੂੰ ਇਹੋ ਜਿਹੀ ਸ਼ਹੀਦ ਭਗਤ ਸਿੰਘ ਜੀ ਜਿਹੜਾ ਅੱਤਵਾਦੀ ਨੇ, ਤੇ ਜੇ ਬਾਕੀ ਜਾਣਕਾਰੀ ਦੇਣੀ ਸਾਨੂੰ ਉਹ ਵੀ ਦੱਸ ਦਿਓ ਵੀ ਬਾਕੀ ਦੇ ਸਾਡੇ ਸ਼ਹੀਦ ਕੀ ਨੇ। ਜੇ ਤਾਂ ਇਹ ਗੱਲ ਠੀਕ ਕਹਿੰਦਾ ਸਿਮਰਜੀਤ ਮਾਨ, ਮੈਂ ਸੰਗਰੂਰ ਦੇ ਲੋਕਾਂ ਨੂੰ ਕਹਿੰਦਾ, ਫਿਰ ਇਹਨੂੰ 100% ਵੋਟ ਪਾਓ। ਪਰ ਜੇ ਇਹ ਝੂਠ ਹੈ, ਜੇ ਸਾਡੇ ਸ਼ਹੀਦ ਜਿਹੜੇ ਹੈਗੇ ਇਹ ਅੰਗਰੇਜ਼ਾਂ ਦੇ ਪਿੱਠੂ, ਇਹਨਾਂ ਨੂੰ ਅੱਜ ਅੱਤਵਾਦੀ ਕਹਿੰਦੇ ਆ, ਤੇ ਇਹਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਜਿਹੜੀਆਂ ਸਭ ਤੋਂ ਪਹਿਲਾ ਕੰਮ ਹੈ ਇਹੋ ਜਿਹੇ ਲੋਕਾਂ ਦੀਆਂ ਜਿਹੜੇ ਕਿ ਅੱਜ ਦੁਬਾਰਾ ਫਿਰ ਆਪਣੇ ਖੂਨ ਦੇ ਭਰੇ ਹੋਏ ਹੱਥਾਂ ਨਾਲ ਅੱਜ ਦੁਬਾਰਾ ਤੁਹਾਡੀਆਂ ਵੋਟਾਂ ਵੱਲ ਝਾਕ ਕਰਦੇ ਆ। ਸਾਰੀ ਉਮਰ ਟਪਾਤੀ ਔਰ ਅੱਜ ਤੱਕ ਕੋਈ ਪ੍ਰਾਪਤੀ ਦੱਸ ਦਿਓ। ਪਬਲਿਕ ਦੇ ਪੈਸੇ ਨੂੰ ਪਬਲਿਕ ਨੂੰ ਦੇ ਕੇ ਜੇ ਕੋਈ ਦੇ ਵੀ ਦੇਣ ਕਦੇ, ਤੇ ਇਹ ਕਾਹਦੀਆਂ ਗੱਲਾਂ, ਨੌਕਰੀਆਂ ਦੀਆਂ ਗੱਲਾਂ ਕਰਦੇ ਆ। 1,42,000 ਨੌਕਰੀ ਖਤਮ ਕੀਤੀ ਹੈ ਸਟੇਟ ਨੇ ਰੈਗੂਲਰ, ਤੇ 42,000 ਨਕਲੀ ਜਿਹੜੀਆਂ ਗੱਲਾਂ ਕਰਕੇ ਆ ਬੈਠੀ ਹੈ ਕੇਜਰੀਵਾਲ ਦੀ ਭੈਣ ਕਹਿੰਦੇ ਇਹਨੂੰ। ਇਹ ਤਾਂ ਰੁਲਦੇ ਫਿਰਦੇ ਲੋਕ, ਕਿਹਨੂੰ ਦਿੱਤੀਆਂ ਨੌਕਰੀਆਂ? ਵਿਖਾਏ ਕਦੇ ਇਹਨਾਂ ਨੇ ਕਾਗਜ਼ਾਂ ਤੇ ਐਡਵਰਟਾਈਜ਼ਮੈਂਟ ਤੋਂ ਸਾਰਾ ਕੁਝ ਜਿਹੜਾ ਇਹ ਰਾਜਨੀਤਿਕ ਦਲਪੁਣਾ ਜਿਹੜਾ ਹੈਗਾ ਲੋਕੋ ਜਿਹੜੇ ਲੋਕਾਂ ਦੇ ਸਾਹਮਣੇ ਹੈ। ਲੋਕ ਬਹੁਤ ਜ਼ਿਆਦਾ ਨਾਰਾਜ਼ ਨੇ ਔਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦੀ ਅਪੀਲ ਅਸੀਂ ਇੱਥੇ ਘੱਟੋ ਘੱਟ ਸੰਗਰੂਰ ਕੀਤੀ ਹੈ ਕਿ ਪੰਜੇ ਪਾਰਟੀਆਂ ਜਿਹੜੀਆਂ ਹੈਗੀਆਂ ਤੁਹਾਡੀਆਂ ਦੁਸ਼ਮਣ ਸਾਬਤ ਹੋਈਆਂ, ਇਹਨਾਂ ਨੂੰ ਵੋਟ ਨਾ ਪਾਉਂਦੇ ਹੋਏ ਇੱਥੋਂ ਆਜ਼ਾਦ ਉਮੀਦਵਾਰ ਕਿੰਨੇ ਖੜੇ ਹੈਗੇ ਆ, ਬਲਵਿੰਦਰ ਸੇਖੋਂ ਨੂੰ ਭਾਵੇਂ ਨਾ ਪ੍ਰਾਇਓਰਟੀ ਦਿੱਤੀ ਜਾਵੇ, ਪਰ ਇਹਨਾਂ ਪੰਜ ਪਾਰਟੀਆਂ ਨੂੰ ਜਿਹੜਾ ਹੈਗਾ ਨਕਾਰ ਕੇ ਆਜ਼ਾਦ ਲੋਕਾਂ ਵਿੱਚੋਂ ਜੇ ਅਸੀਂ ਚੁਣਾਂਗੇ, ਵੱਧ ਤੋਂ ਵੱਧ ਵੋਟ ਕਰਾਂਗੇ, ਤਾਂ ਅਸੀਂ ਕੋਈ ਇਨਸਾਫ ਕਰ ਸਕਾਂਗੇ ਆਪਣੇ ਲੋਕਤੰਤਰ ਨਾਲ। ਜੀ, ਅੱਜ ਇਹ ਫੌਜ ਅੱਜ ਕੀਰਤੀ ਜੀ ਪੈਸੇ ਨੁਕਸਾਨ ਦੀਆਂ ਗੱਲਾਂ, ਫਾਇਦੇ ਨੁਕਸਾਨ ਦੀਆਂ ਗੱਲਾਂ ਨਹੀਂ ਹੈਗੀਆਂ। ਅੱਜ ਕਿਸੇ ਚੀਜ਼ ਨੂੰ ਸਿਰਜਣਾ, ਨਵੀਂ ਚੀਜ਼ ਕਰਨੀ ਹੁੰਦੀ ਹੈ ਤਾਂ ਬਹੁਤ ਚੀਜ਼ਾਂ ਤੋਂ ਉੱਪਰ ਉੱਠਣਾ ਪੈਂਦਾ। ਇਹ ਤਾਂ ਕਲੀਅਰ ਕੱਟ ਹੀ ਹੈਗਾ, ਇਹ ਤਾਂ ਕਲੀਅਰ ਹੀ ਹੈ ਨਾ ਵੀ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਕਿੰਨੀ ਵੋਟ ਪੈਂਦੀ ਹੈ ਸਮੇਂ ਦੇ ਗਰਭ ਵਿੱਚ ਹੈ। ਪਹਿਲਾਂ ਗੱਲਾਂ ਕਰਨੀਆਂ, ਝੂਠ ਮਾਰਨੀਆਂ ਜਾਂ ਓਵਰ ਐਂਬੀਸ਼ਨ ਹੋਣਾ ਮੈਨੂੰ ਨਹੀਂ ਆਉਂਦਾਗਾ। 4 ਤਰੀਕ ਨੂੰ ਲੱਗ ਜੂਗਾ ਪਤਾ, ਪਰ ਇੰਨੀ ਗੱਲ ਗਰੰਟੀ ਹੈ ਕੋਈ ਜਿੱਤੂਗਾ ਜਾਂ ਕੋਈ ਹਾਰੂਗਾ। ਤੇ ਜੇ ਅਪੀਲ ਮੇਰੀ ਪਹੁੰਚੀ ਹੋਈ ਜਿੱਥੋਂ ਤੱਕ ਮੈਂ ਕਹਿੰਦਾ ਮੇਰੀ ਆਵਾਜ਼ ਨਹੀਂ ਗਈ, ਮੇਰੇ ਕੋਲ ਐਡਵਰਟਾਈਜ਼ਮੈਂਟ ਨਹੀਂ ਹੈ, ਮੇਰੇ ਕੋਲ ਬੋਰਡ ਨਹੀਂ ਹੈਗੇ, ਮੇਰੇ ਕੋਲ ਉਹ ਸਾਧਨ ਨਹੀਂ ਹੈਗੇ ਜਿਹੜੇ ਇਹਨਾਂ ਕੋਲ ਆ ਕੇ ਲੋਕਾਂ ਨੂੰ ਭਰਮਾ ਰਹੇ ਹੈ। ਜੇ ਅੱਜ ਮੇਰੇ ਕੋਲ ਹੁੰਦੇ ਮੈਂ ਜ਼ਮਾਨਤਾਂ ਜ਼ਬਤ ਕਰਾ ਕੇ ਇੱਥੋਂ ਸੀਟ ਕੱਢ ਕੇ ਵਿਖਾਉਂਦਾ, ਪਰ ਜਿੱਥੇ ਜਿੱਥੇ ਮੇਰੀ ਆਵਾਜ਼ ਗਈ ਹੈ ਮੈਨੂੰ ਉਮੀਦ ਨਹੀਂ ਹੈਗੀ ਕਿ ਮੇਰੀ ਉੱਥੋਂ ਵੋਟ ਨਾ ਮੈਨੂੰ ਪਊਗੀ। ਮੈਂ ਤਾਂ ਬੇਨਤੀ ਜਿਹੜੀ ਅਪੀਲ 'ਚ ਕੀਤੀ ਵੀ ਮੈਨੂੰ ਇੱਕ ਪਰਿਵਾਰ ਇੱਕ ਵੋਟ ਦੇ ਦੇਵੇ, ਇੱਕ ਵੋਟ ਇੱਕ ਪਰਿਵਾਰ ਜੇ ਦੇ ਦੇਵੇ ਮੇਰੀ ਆਵਾਜ਼ ਪਹੁੰਚੇ, ਮੈਂ ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਜਿਉਂਦਾ ਹੋ ਕੇ, ਤਕੜਾ ਹੋ ਕੇ, ਵੱਡਾ ਹੋ ਕੇ ਇਹਨਾਂ ਨਾਲ ਮੱਥਾ ਲਾਉਂਗਾ। ਨਹੀਂ ਤਾਂ ਜੋ ਵੀ ਮੈਂਡੇਟ ਹੋਊਗਾ ਮੈਂ ਉਹਨੂੰ ਆਪਣੀ ਜਿੱਤ ਵਿੱਚ ਸਮਝਦਾ ਹੋਇਆ ਜਿੰਨੀ ਵੋਟ ਹੋਊਗੀ 5 ਤਰੀਕ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪਣੀ ਅਗਲੀ ਗੱਲ ਦੱਸਾਂਗੇ ਕਿ ਜਿੱਤਿਆ ਹੋਇਆ ਐਮਪੀ ਹੁੰਦਾ ਜਿਹੜਾ ਕੰਮ ਕਰਦਾ ਦਿਸੇ। ਇਹ ਭਗੌੜਿਆਂ ਨੇ, ਇਹਨਾਂ ਫਜ਼ਲੀ ਬਟੇਰਿਆਂ ਨੇ 4 ਤਰੀਕ ਤੋਂ ਬਾਅਦ ਨਹੀਂ ਦਿਸਣਾ। ਬਲਵਿੰਦਰ ਸਿੰਘ ਸੇਖੋਂ ਇੱਕੋ ਹੀ ਵਾਅਦਾ ਕਰ ਰਿਹਾ ਕਿ 4 ਤਰੀਕ ਤੋਂ ਬਾਅਦ ਅਗਲਾ ਆਉਣ ਵਾਲਾ ਸਮਾਂ ਤੁਹਾਨੂੰ ਹਮੇਸ਼ਾ ਸੰਗਰੂਰ ਵਿੱਚ ਦਿਖਾਈ ਦੇਊਗਾ।
ਅਕਤੂਬਰ 2012 ਆਮ ਆਦਮੀ ਪਾਰਟੀ ਦਾ ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਸੀ, ਅਕਤੂਬਰ 2012 'ਚ ਅਸੀਂ ਕਿੱਥੇ ਨਹੀਂ ਗਏ। ਇੱਕ ਫਤਿਹਗੜ੍ਹ ਸਾਹਿਬ ਤੋਂ ਇੱਕ ਯਾਤਰਾ ਚੱਲੀ ਸੀ, ਪੰਜਾਬ ਬਚਾਓ ਯਾਤਰਾ, ਆਮ ਆਦਮੀ ਪਾਰਟੀ ਦੀ ਵੀ ਚੱਲੀ, ਯੂਥ ਯਾਤਰਾ ਕਹਿੰਦੇ ਸੀ ਉਹਨੂੰ। ਅਸੀਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹੁਸੈਨੀਵਾਲ ਬਾਰਡਰ ਤੇ ਜਾ ਕੇ ਉਹ ਯਾਤਰਾ ਖਤਮ ਕੀਤੀ ਗਈ ਸੀ। ਅਸੀਂ ਉਦੋਂ ਦੇ ਪਾਰਟੀ 'ਚ ਜੁੜੇ। ਅਸੀਂ ਭਗਵੰਤ ਮਾਨ ਸਾਹਿਬ ਦਾ ਦਫ਼ਤਰ ਤੱਕ ਅਸੀਂ ਉੱਥੇ ਬੈਠੇ ਰਹਿੰਦੇ ਸੀ, ਸੰਭਾਲਿਆ ਤੱਕ ਅਸੀਂ ਬਹੁਤ ਕੁਝ ਕੀਤਾ। ਅਸੀਂ ਘਰ ਘਰ ਜਾ ਕੇ ਬੈਲ ਵਜਾ ਕੇ ਕਹਿੰਦੇ ਰਹੇ ਕਿ ਜਾਗੋ ਜਾਗੋ। ਬਹੁਤ ਸਾਰੀ ਜਾਗੋਆਂ ਵੀ ਕੱਢੀਆਂ ਗਈਆਂ ਸ਼ਹਿਰ 'ਚ, ਪਿੰਡਾਂ 'ਚ, ਮੁਹੱਲਿਆਂ 'ਚ, ਵਿਹੜਿਆਂ 'ਚ। ਬਹੁਤ ਜ਼ਿਆਦਾ ਅਸੀਂ ਯਾਨੀ ਕਿ ਰੰਗਲਾ ਪੰਜਾਬ ਬਣਾਉਣਾ, ਤੇ ਸਾਨੂੰ ਦਿਖਦਾ ਨਹੀਂ ਨਾ, ਜਿਹੜੇ ਮੁੱਖ ਮੰਤਰੀ ਆਪ ਹੀ ਦਾਰੂ ਪੀ ਕੇ ਟੱਲੀ ਰਹਿੰਦੇ ਨੇ, ਉਹ ਰੰਗਲਾ ਪੰਜਾਬ ਕਿੱਥੋਂ? ਅੱਜ ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ, ਜਿਨ੍ਹਾਂ ਦੀਆਂ ਚੁੰਨੀਆਂ ਰੁੱਲ ਰਹੀਆਂ ਨੇ, ਜਿਨ੍ਹਾਂ ਦੇ ਹਸਬੈਂਡ ਐਕਸਪਾਇਰ ਹੋ ਰਹੇ ਨਸ਼ੇ ਨਾਲ, ਤਾਂ ਉਹ ਰੰਗਲਾ ਪੰਜਾਬ ਆ। ਮੈਂ ਹੁਣ ਕੱਲ੍ਹ ਰਾਤ ਨੂੰ ਮੈਂ ਦੇਖ ਰਿਹਾ ਸੀ, ਕੁਝ ਲੇਡੀਜ਼ ਰੋ ਰਹੀਆਂ ਸੀ, ਆਪਣੀ ਬੱਚੇ ਦੀ ਮੰਜੇ ਦੇ ਉੱਤੇ ਲਾਸ਼ ਰੱਖ ਕੇ ਰੋ ਰਹੀਆਂ ਸੀ। ਇੱਕ ਹਫ਼ਤੇ ਦੇ ਵਿੱਚ 6-7 ਮੌਤਾਂ ਹੋ ਗਈਆਂ, ਫੇਸਬੁੱਕ ਤੇ ਕੁਝ ਚੈਨਲਾਂ ਉੱਤੇ ਚੱਲ ਰਿਹਾ। ਤਾਂ ਇਹ ਜਿਹਾ ਪੰਜਾਬ ਸਾਨੂੰ ਥੋੜ੍ਹੀ ਚਾਹੀਦਾ। ਸਾਡੀ ਕਿਸਾਨੀ ਖਾ ਗਏ, ਸਾਡੀ ਜਵਾਨੀ ਖਾ ਗਏ। ਅਸੀਂ ਇਹ ਜਿਹਾ ਪੰਜਾਬ ਥੋੜ੍ਹੀ ਚਾਹੁੰਦੇ ਸੀ। ਅਸੀਂ ਕਹਿੰਦੇ ਸੀ ਵਪਾਰ ਮਿਲੇ, ਕਿਸਾਨ ਜੀਵੇ, ਜਵਾਨ ਜੀਵੇ, ਸਭ ਕੁਝ ਜੀਵੇ, ਤੇ ਸਭ ਕੁਝ ਇਹਨੇ ਸਭ ਕੁਝ ਰੋਲਦਾ ਨਾ ਉੱਤੋਂ। ਸਾਨੂੰ ਸੇਖੋਂ ਸਾਹਿਬ ਨਾਲ ਬਹੁਤ ਟਾਈਮ ਤੋਂ, ਮੈਂ ਸੇਖੋਂ ਸਾਹਿਬ ਨੂੰ YouTube ਤੇ ਦੇਖਦਾ ਆ ਰਿਹਾ, ਠੀਕ ਹੈ। ਮੈਨੂੰ ਇੱਕ ਵਾਰ ਮੌਕਾ ਹੀ ਮਿਲਿਆ, ਮੈਂ ਮਿਲਿਆ ਇਹਨਾਂ ਨੂੰ ਪਰਸਨਲ ਤੌਰ ਤੇ, ਬਹੁਤ ਸੋਹਣੇ ਵਿਚਾਰ ਲੱਗੇ। ਜਿਹੜਾ ਬੰਦਾ ਅੱਜ ਤੱਕ ਮੈਂ ਇਸ ਤੁਹਾਡੇ ਨਿਊਜ਼ ਚੈਨਲ ਦੇ ਥਰੂ ਕਹਿ ਰਿਹਾ, ਅੱਜ ਤੱਕ ਕੋਈ ਇਹ ਜਿਹਾ ਅਫਸਰ ਨਹੀਂ ਹੈਗਾ, IG, DIG, SP, SSP, ਮਤਲਬ ASI, SHO ਤੱਕ ਵੀ ਨਹੀਂ ਹੈਗਾ ਜਿਹੜਾ ਕਿਸੇ ਮੰਤਰੀ ਨੂੰ ਉਂਗਲ ਕਰ ਲੇ। ਇਹ ਉਹ ਸ਼ਖਸ ਬੈਠੇ ਨੇ DSP ਸਾਹਿਬ, ਜਿਨ੍ਹਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਭਰਤ ਭੂਸ਼ਣ ਆਸ਼ੂ ਜਿਹੜਾ ਫੂਡ ਮਿਨਿਸਟਰ ਸੀ, ਕਰੋਨਾ ਦੇ ਵਿੱਚ ਘੁਟਾਲਾ ਕੀਤਾ ਸੀ, ਤੇ ਉਹਨਾਂ ਨੂੰ ਇਹਨਾਂ ਨੇ ਚੈਲੰਜ ਕੀਤਾ, ਇਹਨਾਂ ਨੂੰ 6 ਮਹੀਨੇ ਜੇਲ੍ਹ ਕੀਤੀ ਉਹਨਾਂ ਨੇ ਤੇ ਇਹਨਾਂ ਨੂੰ ਬਰਖਾਸਤ ਕੀਤਾ ਗਿਆ। ਕੋਈ ਨਹੀਂ, ਮੈਂ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਜੀ, ਕਹਿੰਦੇ ਨਾ ਹੀਰੋ ਵੀ ਅਸੀਂ ਬਣਾਇਆ ਸੀ, ਹੀਰੋ ਵੀ ਅਸੀਂ ਬਣਾਇਆ ਸੀ, ਉਹਨਾਂ ਨੂੰ ਜ਼ੀਰੋ ਵੀ ਅਸੀਂ ਬਣਾਵਾਂਗੇ, ਪੰਜਾਬ ਬਣਾਊਗਾ। ਅੱਜ ਮੈਂ ਲਹਿਰੇ ਦੇ ਬਹੁਤ ਸਾਰੇ ਪਿੰਡਾਂ ਵਿੱਚ ਜਾ ਕੇ ਆਇਆ, ਉਹ ਕਹਿੰਦੇ ਝੰਡਾ ਚੱਕਿਆ, ਵੋਟ ਨਹੀਂ ਚੱਕੀ। ਵੋਟ ਪਾਵਾਂਗੇ, ਜ਼ਰੂਰ ਪਾਵਾਂਗੇ। ਸੇਖੋਂ ਸਾਹਿਬ ਨੂੰ ਵੀ ਪਾਣਗੇ ਕੁਝ ਵੋਟ, ਕੁਝ ਆਪਣੇ ਉਹਨਾਂ ਦੇ ਮਨ ਬਣੇ ਹੋਏ ਨੇ, ਉਹ ਆਪਣੇ ਸੋਚ ਨਾਲ ਸ਼ਹਿਰ ਦੇ ਵਿੱਚ ਵੀ ਜਾ ਰਹੇ ਆ। ਮੈਂ ਮਹਿਲ ਕਲਾਂ ਕੁਝ ਪਿੰਡਾਂ ਦੇ ਵਿੱਚ, ਮੇਰੇ ਕੋਲ ਬਹੁਤ ਸਾਰੇ ਪੱਤਰਕਾਰ ਭਾਈ ਮੇਰੇ ਜਿਹੜੇ ਤੁਸੀਂ ਇੱਥੇ ਹੈਗੇ ਹੋ, ਉਹ ਜਾਣਦੇ ਹੋ ਮੈਂ ਕਦੋਂ ਤੱਕ ਜੁੜਿਆ ਹੋਇਆ।
ਮੈਂ ਲੋਕਾਂ ਨੂੰ ਇੰਨਾ ਹੀ ਕਹਿਣਾ ਚਾਹੂੰਗੀ ਕਿ ਜਦੋਂ ਦੇਖੋ ਆਪਾਂ ਤੰਗ ਹੋ ਕੇ ਸਰਕਾਰਾਂ ਬਦਲਦੇ ਰਹੇ, ਜਿੰਨਾ ਚਿਰ ਆਪਾਂ ਖੁਦ ਨਹੀਂ ਜਾਗਾਂਗੇ, ਖੁਦ ਅੱਗੇ ਹੋ ਕੇ ਨਹੀਂ ਲੜਾਂਗੇ, ਤੇ ਸਰਕਾਰ ਆਪਾਂ ਨੂੰ ਕੁਚਲਦੀਆਂ ਰਹਿਣਗੀਆਂ। ਆਪਾਂ ਨੂੰ ਆਜ਼ਾਦ ਉਮੀਦਵਾਰ ਜੇ ਆਪਾਂ ਖੜ੍ਹੇ ਹੋਏ, ਅਸੀਂ ਸਰ ਦਾ ਸਾਥ ਦਿੱਤਾ ਹੈਗਾ, ਸੇਖੋਂ ਸਾਹਿਬ ਦਾ, ਕਿ ਉਹ ਸਾਨੂੰ ਪਤਾ ਕਿ ਉਹਨਾਂ ਨੇ ਇੱਕ ਸਿਸਟਮ ਖਿਲਾਫ ਤੇ ਸਰਕਾਰਾਂ ਖਿਲਾਫ ਆਵਾਜ਼ ਚੱਕੀ ਆ, ਤੇ ਸਾਨੂੰ ਇੱਕ ਮੋਢੇ ਨਾਲ ਮੋਢਾ ਲਾ ਕੇ ਅੱਗੇ ਚੱਲਣਾ ਚਾਹੀਦਾ ਸਰ।
ਕੀ ਐਪੀਸੋਡ ਹੋਇਆ ਸੀ ਤੁਹਾਡੇ ਨਾਲ ਜਦੋਂ ਪ੍ਰੋਮਿਸ ਕੀਤਾ ਸੀਗਾ, ਟੈਂਕੀ ਤੇ ਚੜ੍ਹੇ ਹੋਏ ਸੀਗੇ, ਕਿ ਉਹ ਥੋੜਾ ਯਾਦ ਕਰੋ।
ਸਰ, ਜਦੋਂ ਟੈਂਕੀ 'ਚ ਬੈਠੀ ਸੀ, 3 ਮਹੀਨੇ ਹੋ ਚੁੱਕੇ ਸੀ। ਉਦੋਂ ਪੂਰੇ ਪੰਜਾਬ 'ਚ ਧਰਨੇ ਲੱਗੇ ਹੋਏ ਸੀ। ਉਦੋਂ ਕੇਜਰੀਵਾਲ ਜੀ ਪੂਰਾ ਇੱਕ ਸਟੰਟ ਖੇਡ ਰਹੇ ਸੀ, ਸਾਰੇ ਧਰਨਾ ਧਰਨਾ ਖੇਡ ਰਹੇ ਸੀ, ਸਾਰਿਆਂ ਕੋਲ ਜਾ ਰਹੇ ਸੀ, ਸਾਰਿਆਂ ਜਿੰਨੇ ਵੀ ETT ਵਾਲੇ ਬੈਠੇ ਨੇ, BEd ਵਾਲੇ ਬੈਠੇ ਨੇ, ਸਭ ਕੋਲ ਗਏ ਸੀ ਧਰਨਿਆਂ 'ਚ। ਇਹ ਸਾਡੇ ਕੋਲ ਵੀ ਆਏ ਸੀ ਤੇ ਮੈਨੂੰ ਕਿਹਾ ਸੀ, ਤੂੰ ਮੇਰੀ ਮੂੰਹ ਬੋਲੀ ਭੈਣ ਆ, ਟੈਂਕੀ ਤੋਂ ਨੀਚੇ ਆ, ਸਾਡੀ ਭਰਤੀ ਕਰਾਂਗੇ। ਇੱਕ ਇਹਨਾਂ ਨੇ ਇੱਕ ਇਹ ਵਰਡਿੰਗ ਬੋਲੀ ਸੀ ਕਿ ਪੰਜਾਬ ਦੀ ਸਰਕਾਰ ਟੀਚਰਾਂ ਨੂੰ ਟੈਂਕੀ ਤੇ ਬਿਠਾਉਂਦੀ ਆ ਤੇ ਸਾਡੀ ਦਿੱਲੀ ਦੀ ਸਰਕਾਰ ਵੀ ਟੀਚਰਾਂ ਨੂੰ ਫੋਰਨ ਭੇਜਦੀ ਟ੍ਰੇਨਿੰਗ ਲਈ। ਪਰ ਮੈਂ ਕਹਿੰਦੀ ਅੱਜ ਆਪ ਪਾਰਟੀ ਸਰਕਾਰ ਆ ਚੁੱਕੀ, ਅੱਜ ਵੀ ਧਰਨੇ ਲੱਗ ਰਹੇ ਟੈਂਕੀਆਂ ਤੇ। ਮਤਲਬ ਇਹਨਾਂ ਨੇ ਇੱਕ ਇਮੋਸ਼ਨਲ ਸਟੰਟ ਖੇਲਿਆ, ਲੋਕਾਂ ਨੂੰ ਇੰਨਾ ਬੇਵਕੂਫ ਬਣਾਇਆ ਕਿ ਸਾਨੂੰ ਤੁਹਾਡੇ ਨਾਲ ਹਮਦਰਦੀ ਆ, ਵੀ ਪੰਜਾਬ ਦੇ ਲੋਕਾਂ ਨੂੰ ਸਰਕਾਰ ਪੁੱਛਦੀ ਨਹੀਂ, ਅਸੀਂ ਤੁਹਾਨੂੰ ਪੁੱਛਦੇ ਹਾਂ। ਦਿੱਲੀ ਤੋਂ ਆ ਕੇ ਇੱਦਾਂ ਦਾ ਗੇਮ ਖੇਡੀ ਇਹਨਾਂ ਨੇ ਤੇ ਪਰ ਹੁਣ ਲੋਕਾਂ ਨੂੰ ਇਹਨਾਂ ਦਾ ਚਿਹਰਾ ਪਤਾ ਹੀ ਲੱਗ ਗਿਆ ਜੀ।
ਤੁਹਾਨੂੰ ਉਸ ਤੋਂ ਬਾਅਦ ਕੋਈ 2 ਸਾਲ ਹੋ ਗਏ, ਕਦੇ ਕਿਸੇ ਨੇ ਪੁੱਛਿਆ ਗੱਲ ਕਿਸੇ ਮੰਤਰੀ ਨਾਲ, ਲੀਡਰ ਨਾਲ?
ਹਾਂਜੀ, ਮੈਨੂੰ ਪੁੱਛਦੇ ਨੇ ਜਦੋਂ ਕੇਜਰੀਵਾਲ ਜਾਂ ਭਗਵੰਤ ਮਾਨ ਜੀ ਦਾ ਕੋਈ ਪ੍ਰੋਗਰਾਮ ਹੁੰਦਾ, ਮੈਂ ਥਾਣੇ 'ਚ ਹੁੰਦੀ ਹਾਂ, ਇਹ ਪੰਜਾਬ 'ਚ ਹੁੰਦੇ ਨੇ। ਮਤਲਬ ਵੀ ਇਹਨਾਂ ਨੂੰ ਇਹ ਹੁੰਦਾ ਕਿ ਮੈਂ ਸਾਹਮਣੇ ਨਾ ਆ ਜਾ, ਵੀ ਉਹ ਕੁੜੀ ਆ, ਵੀ ਇਹਨਾਂ ਨੇ ਵਾਅਦਾ ਕੀਤਾ ਸੀ। ਮੈਨੂੰ ਇਹ ਦੱਸੋ, ਜਦੋਂ ਸਾਡਾ ਸਾਰਾ ਕੁਝ ਐਲੀਜੀਬਲ ਆ, ਸਾਡੀ ਸਿਰਫ ਇੱਕ ਮੈਰਿਟ ਲਿਸਟ ਜਾਰੀ ਕਰ ਲਈ, ਉਹ ਜਾਰੀ ਕਰਨ ਲਈ ਅਸੀਂ ਕੇਜਰੀਵਾਲ ਨੂੰ ਮਿਲਦੇ ਹਾਂ ਪੂਰੇ ਪੰਜਾਬ 'ਚ, ਜਦੋਂ ਵੀ ਆਉਂਦੇ ਮੈਨੂੰ ਚੱਕ ਕੇ ਥਾਣੇ ਬਿਠਾਉਂਦੇ, ਮੇਰਾ ਕੀ ਗੁਨਾਹ ਗਾ?
ਮੀਤ ਦਾ ਬਿਆਨ ਆਇਆ ਸੀਗਾ, ਕਹਿੰਦੇ ਨੇ ਵੀ ਸਾਨੂੰ ਇਹਨਾਂ ਦਾ ਜੋ ਕੋਰਟ ਕੇਸ ਚੱਲ ਰਿਹਾ, ਜਦੋਂ ਕੋਰਟ ਕੇਸ ਖਤਮ ਹੋ ਗਿਆ ਤਾਂ ਇਹਨਾਂ ਨੂੰ ਜੁਆਇਨ ਕਰਾਤਾ ਜਾਊਗਾ।
ਮੈਨੂੰ ਇਹ ਦੱਸੋ ਕਿਹੜੇ ਬੇਸ ਨਾਲ ਕਹਿ ਰਹੇ ਤੁਸੀਂ? ਉਹਨਾਂ ਨੂੰ ਇਹ ਸਵਾਲ ਪੁੱਛੋ ਨਾ। ਜੇ ਤੁਸੀਂ 2022 'ਚ ਤਾਂ ਪੋਸਟ ਰੱਦ ਕੀਤੀ ਆ, ਜਦੋਂ ਕਹਿੰਦੇ ਨੇ ਕਿ ਇਹ ਭਰਤੀ ਹੋ ਨਹੀਂ ਸਕਦੀ, ਇਹ ਤਾਂ ਗੇਮ ਖੇਡ ਰਹੇ। ਭਗਵੰਤ ਮਾਨ ਜੀ ਤਾਂ ਖੁਦ ਕਹਿੰਦੇ ਸੀ ਕੋਰਟ ਦੇ ਵਿੱਚ ਨਾ ਭਰਤੀ ਨੂੰ ਪੱਧਰ ਕਰਕੇ ਕੱਢ ਰਹੇ ਨੇ। ਉਹ ਬਾਈ ਜੀ ਝੂਠ ਬੋਲਦੇ ਨੇ, ਕੋਈ ਪੱਧਰ ਨਹੀਂ ਕਰ। ਜਿੰਨੀਆਂ ਭਰਤੀਆਂ ਸੀ ਪਿਛਲੀਆਂ ਪੁਰਾਣੀਆਂ, ਉਹ ਸਭ ਇਹਨਾਂ ਨੇ ਰੱਦ ਕੀਤੀਆਂ ਨੇ।
ਉਹ ਤਾਂ ਹੁਣ ਵੀ ਗੱਲ ਕਹਿ ਰਹੇ ਨੇ ਵੀ
1,12,000 ਭਰਤੀ ਇਹਨਾਂ ਨੇ ਖਤਮ ਕੀਤੀ ਹੈ, ਜਿਹੜੀ ਹੁਣ ਇਹ ਕਹਿੰਦੇ 43,000 ਟੀਚਰ ਅਸੀਂ ਰੱਖੇ ਨੇ, ਸਿਰਫ ਠੇਕੇ ਤੇ ਰੱਖੇ ਨੇ, ਕੋਈ ਪਰਮਾਨੈਂਟ ਨਹੀਂ ਰੱਖਿਆ। ਤੁਸੀਂ ਦੂਰ ਨਾ ਜਾਓ, ਕੱਚੇ ਮੁਲਾਜ਼ਮ ਦੇਖ ਲਓ। ਕੱਚੇ ਮੁਲਾਜ਼ਮ ਕਿੰਨੇ ਟਾਈਮ ਦੇ 6-7 ਹਜ਼ਾਰ ਚ ਲੱਗੇ ਸੀ, ਉਹਨਾਂ ਨੂੰ ਕਿਤੇ 3-3, 4-4, 5-5 ਹਜ਼ਾਰ ਦਾ ਵਾਧਾ ਕਰਤਾ। ਜਿਹੜੇ ਸਰਕਾਰੀ ਗੌਰਮੈਂਟ ਜੋਬ ਦੇ ਭੱਤੇ ਹੁੰਦੇ, ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ। ਤੇ ਕਿਸੇ ਰਿਪੋਰਟਰ ਨੇ ਉਹਨਾਂ ਨੂੰ ਪੁੱਛਿਆ ਵੀ ਸੀ ਵੀ ਤੁਸੀਂ ਉਹਨਾਂ ਨੂੰ ਪੱਕੇ ਕਰਤੇ, ਕਿਵੇਂ ਕਰਤੇ? ਭਗਵੰਤ ਮਾਨ ਕਹਿੰਦਾ ਯਾਰ ਹੋਰ ਮੈਂ ਪੱਕੇ ਕਿਵੇਂ ਕਰਦਾ, ਸੀਮੈਂਟ ਲਾ ਕੇ ਪੱਕੇ ਕਰਦਾ। ਮਤਲਬ ਕਹਿੰਦੇ ਗੱਲਾਂ ਨੇ ਇਹਨਾਂ ਨੇ।
ਮੈਂ ਐਡ ਕਰਦੇ ਹਾਂ ਇਹਦੇ ਗੱਲ ਦੇ ਵਿੱਚ, ਆਮ ਤੌਰ ਤੇ ਧਿਆਨ ਚ ਨਹੀਂ, 2 ਮਹੀਨੇ ਹੋਏ ਹੈ ਇਸ ਲੜਕੀ ਦੇ ਹਸਬੰਡ ਦੀ ਡੈਥ ਹੋਈ ਹੈ ਨਸ਼ੇ ਕਾਰਨ। ਤਾਂ ਮੈਂ ਬੇਨਤੀ ਕਰੂੰਗਾ, ਹੁਣ ਤੱਕ ਕੇਜਰੀਵਾਲ ਸਾਹਿਬ ਆਏ ਹੋਏ ਹੈ, ਠੀਕ ਹੈ, ਤੇ ਉਹਨਾਂ ਦਾ ਜੀਜੇ ਦੀ ਮੌਤ ਹੋਈ ਵੀ ਹੈ, ਇੰਨਾ ਕੁ ਤਾਂ ਕਰ ਲੈਣ, ਨੌਕਰੀ ਨਹੀਂ ਦੇ ਸਕੀ ਤੇ ਆਪਣੇ ਇਹੋ ਜਿਹੇ ਟਾਈਮ ਦੇ ਵਿੱਚ ਭੈਣ ਗਈ ਹੋਈ ਸੀ, ਭਣੋਈਏ ਦੀ ਡੈਥ ਹੋਈ ਹੈ, ਪੰਜਾਬ ਦੀ ਭਾਸ਼ਾ 'ਚ ਕਹਿ ਦਈਏ।
ਪਰ ਉਹ ਕਹਿ ਰਹੇ ਨੇ ਵੀ ਕੇਸ ਚੱਲ ਰਿਹਾ ਇਹਨਾਂ ਦਾ।
ਮੈਂ ਡਿਫਰੈਂਟ ਗੱਲ ਕਰ ਰਿਹਾ ਜੀ, ਮੈਂ ਡਿਫਰੈਂਟ ਗੱਲ ਕਰ ਰਿਹਾ ਵੀ ਆਪਣੇ ਜਿਹੜੀ ਜਿਸ ਮੂੰਹ ਬੱਲੀ ਭੈਣ ਦੇ ਹਸਬੈਂਡ ਜਿਹੜਾ ਯੰਗ ਕੁੜੀ ਹੈ, ਯੰਗ ਮੁੰਡਾ ਨਸ਼ੇ ਨਾਲ ਮਰਿਆ ਹੋਇਆ ਹੈ, ਕੋਈ ਸ਼ਰਮ ਕਰ ਲਓ ਮਾੜੀ ਮੋਟੀ। ਇਸ ਭੈਣ ਦੇ ਘਰ ਆ ਕੇ ਇਹਨੂੰ ਅਫਸੋਸ ਤਾਂ ਕਰ ਸਕਦੇ ਹੋ, ਕੁਝ ਹੋਰ ਦੇਣ ਜੋਗੇ ਨਹੀਂ। ਆਹ ਹਾਲਾਤ ਹੈ। ਇਹ ਤਾਂ 25 ਲਾਸ਼ਾਂ ਜਿਹੜੀ ਇੱਥੇ ਪਈਆਂ ਸੀ, ਉਹਦੇ ਤੇ ਸੰਸਕਾਰ ਹੁਣ ਤੱਕ ਨਹੀਂ ਆਏਗੇ। ਇੰਨਾ ਘਟੀਆਪਣ ਦਾ ਅੱਜ ਤੱਕ ਕਿਸੇ ਰਾਜਨੀਤਿਕ ਦਲ ਨੇ ਨਹੀਂ ਵਿਖਾਇਆ। ਇਹ ਉਹਨਾਂ ਤੋਂ ਕਿਤੇ ਅੱਗੇ ਟੱਪਦੇ ਹੋਏ ਘਟੀਆਪਣ ਦੀਆਂ ਸਾਰੀਆਂ ਹੱਦਾਂ ਟੱਪਦੇ, ਤਾਂ ਹੀ ਲੋਕਾਂ ਨੂੰ ਪੱਥਰ ਮਾਰਨ ਵਾਸਤੇ ਮਜਬੂਰ ਹੋਣਾ ਪੈ ਰਿਹਾ।
ਵਿੱਕੀ ਜੀ,
ਕਿਹੜੀ ਇਹ ਪਾਰਟੀ ਸ਼ਾਮਲ ਹੋਈ?
ਸਰ, ਮੈਂ ਵੀ ਲਗਭਗ 2012 ਤੋਂ ਹੀ, ਤੁਹਾਡੇ ਯਾਦ ਹੋਊਗਾ, ਗਊਸ਼ਾਲਾ ਰੋਡ ਤੇ ਟੈਂਟ ਲਗਾਏ ਗਏ ਸੀਗੇ, ਬਕਾਇਦਾ 10 ਰੁਪਏ ਦੀ ਪਰਚੀ ਕੱਟ ਕੇ ਮੈਂਬਰ ਬਣਾਏ ਸੀ ਆਮ ਆਦਮੀ ਪਾਰਟੀ ਨੇ। ਮੈਨੂੰ ਕੇਜਰੀਵਾਲ ਨਾਲ ਮੈਂ ਦਿੱਲੀ ਮੇਰਾ ਇੰਨਾ ਜੁੜਾਵ ਹੋ ਗਿਆ ਸੀਗਾ, ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਭਗਵਾਨ ਹੀ ਆ ਗਿਆ ਰਾਜਨੀਤੀ ਦੇ ਵਿੱਚ। ਪਰ ਸਭ ਕੋਰੇ ਝੂਠ ਦੇ ਵਾਅਦੇ ਸੀਗੇ, ਠੀਕ ਹੈ ਨਾ ਜੀ। ਹੁਣ ਜਿਉਂ-ਜਿਉਂ ਆਪਾਂ ਦਿਨ ਲੰਘੀ ਜਾਂਦੇ ਨੇ, ਅੱਖਾਂ ਖੁੱਲੀ ਜਾਂਦੀਆਂ ਨੇ, ਜ਼ਮੀਨ ਤੇ ਕੱਖ ਨਹੀਂ ਕਰਿਆ, ਸਿਰਫ ਪੋਸਟਰ ਲੱਗ ਰਹੇ ਨੇ ਹਸਪਤਾਲਾਂ ਦੇ ਨਾਂ ਤੇ। ਦੇਖ ਲਓ ਤੁਸੀਂ, ਜਿੰਨੀਆਂ ਡਿਸਪੈਂਸਰੀਆਂ ਨੂੰ ਹਟਾ ਕੇ ਉਹਨਾਂ ਉੱਥੇ ਪੋਸਟਰ ਲਾ ਕੇ, ਰੰਗ ਰੋਗਨ ਕਰਕੇ ਉਹਨਾਂ ਨੂੰ ਮੁਹੱਲਾ ਕਲੀਨਿਕ ਦਿਖਾਇਆ ਜਾ ਰਿਹਾ। ਕਹਿੰਦੇ 1500 ਦੇ ਲਗਭਗ ਅਸੀਂ ਮੁਹੱਲਾ ਕਲੀਨਿਕ ਖੋਲ੍ਹਿਆ, ਠੀਕ ਹੈ ਜੀ। ਲੋਕਾਂ ਦੀ ਕਹਿੰਦੇ ਬਹੁਤ ਵਧੀਆ ਸਿਹਤ ਸੇਵਾਵਾਂ ਬਣਾਤੀਆਂ ਲੋਕਾਂ ਲਈ। ਜਾ ਕੇ ਦੇਖੋ ਤੁਸੀਂ ਕੀ ਆ ਉੱਥੇ, ਕੁਛ ਮਿਲਦਾ ਹੈ? ਸਿਰ ਦਰਦ ਦੀ ਗੋਲੀ, ਬੁਖਾਰ ਦੀ ਗੋਲੀ ਤੋਂ ਇਲਾਵਾ ਕੁਛ ਨਹੀਂ ਮਿਲਦਾ।
ਤੁਸੀਂ ਕਿਉਂ ਛੱਡੀ ਹੈ ਆਮ ਆਦਮੀ?
ਤਾਂ ਮੈਂ ਬਸ ਦੁਖੀ ਹੋ ਗਿਆ ਇਹ ਚੀਜ਼ਾਂ ਤੋਂ। ਹਰ ਤਰ੍ਹਾਂ ਕੋਈ ਬਦਲਾਵ ਤਾਂ ਹੋਇਆ ਨਹੀਂ। ਕੀ ਬਦਲਾਵ ਹੋਇਆ? ਨਸ਼ਾ ਦੇਖੋ ਘਰ ਘਰ ਵਿਕ ਰਿਹਾ, ਮੇਨ ਚੀਜ਼ ਇਹੀ ਹੈ, ਠੀਕ ਹੈ। ਆਪਣੀ ਨੌਜਵਾਨੀ ਖਰਾਬ ਹੋ ਰਹੀ ਹੈ। ਮੈਂ ਤਾਂ ਬਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ, ਸੱਚੇ ਬੰਦਿਆਂ ਨੂੰ, ਸਰ ਵਰਗੇ ਸੱਚੇ ਬੰਦਿਆਂ ਨੂੰ ਅੱਗੇ ਲਿਆਓ, ਰਾਜਨੀਤੀ ਦੇ ਵਿੱਚ ਆਉਣਗੇ, ਕਿਉਂਕਿ ਇਹਨਾਂ ਨੂੰ ਪਤਾ ਹੈ, ਇਹਨਾਂ ਨੂੰ ਸਾਰਾ ਅੰਦਰ ਦਾ ਸਿਸਟਮ ਪਤਾ ਹੈ ਵੀ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ।
ਤੁਸੀਂ ਜੋ ਵਿਧਾਇਕ ਨੇ ਉਹਨਾਂ ਦੇ ਨਾਲ ਖਾਸਮ ਖਾਸ ਸੀ ਉਹਨਾਂ ਦੇ?
ਬਿਲਕੁਲ, ਮੈਨੂੰ ਆਪਦੇ ਮੂੰਹ ਨਾਲ ਕਹਿੰਦੇ ਸੀ ਵੀ ਤੂੰ ਮੇਰਾ ਧਰਮ ਦਾ ਭਰਾ ਹੈ। ਜਦੋਂ ਸਭ ਤੋਂ ਪਹਿਲਾਂ ਮੇਰੇ ਲਵੇ ਆਏ ਸੀਗੇ ਉਹ ਇਲੈਕਸ਼ਨ ਤੋਂ 2 ਸਾਲ ਪਹਿਲਾਂ ਦੇ ਲਗਭਗ, ਐਮਐਲਏ ਇਲੈਕਸ਼ਨ ਤੋਂ 2 ਸਾਲ ਪਹਿਲਾਂ ਮੇਰੇ ਲਵੇ ਆਏ ਸੀਗੇ। ਉਹਨਾਂ ਨੇ ਮੈਨੂੰ ਕਿਹਾ ਸੀ ਦੁਕਾਨ ਤੇ ਆ ਕੇ ਵੀ ਰਾਜੂ, ਮੈਂ ਸੰਗਰੂਰ ਦੇ ਵਿੱਚ ਬਹੁਤ ਬੰਦੇ ਲਵੇ ਜਾ ਕੇ ਆਈ ਹਾਂ, ਹਰ ਇੱਕ ਜਗ੍ਹਾ ਤੇਰਾ ਨਾਮ ਆਇਆ, ਵੀ ਮੈਂ ਤੈਨੂੰ ਲੱਭਦੀ ਹੋਈ ਵੀ ਰਾਜੂ ਅਨਪੜ੍ਹ ਕੌਣ ਹੈ। ਇਹ ਹਕੀਕਤ ਗੱਲ ਹੈ, ਝੂਠ ਨਹੀਂ ਹੈਗੀ, ਚਾਹੇ ਪੁੱਛ ਲਿਓ ਤੁਸੀਂ ਐਮਐਲਏ ਸਾਹਿਬ ਨੂੰ। ਤਾਂ ਮੈंने ਉਹਨਾਂ ਨੂੰ ਕਿਹਾ ਸੀ ਵੀ ਮੈਡਮ ਦੇਖੋ, ਬਹੁਤ ਆਉਂਦੇ ਨੇ, ਬਾਅਦ ਦੇ ਵਿੱਚ ਰਾਜੂ ਫਿਰ ਸਭ ਤੋਂ ਜ਼ਿਆਦਾ ਪਿੱਛੇ ਭੀੜ 'ਚ ਹੀ ਖੜਾ ਰਹਿੰਦਾ ਹੈ, ਕੋਈ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਕਿਸੇ ਗੱਲ ਦੀ। ਔਰ ਅੱਜ ਬਿਲਕੁਲ ਉਹੀ ਗੱਲਾਂ ਹੋਈਆਂ ਨੇ। ਅੱਜ ਅਸੀਂ ਸਭ ਤੋਂ ਪਿੱਛੇ ਭੀੜ 'ਚ ਖੜੇ ਹੁੰਦੇ ਹਾਂ, ਜੇ ਅਸੀਂ ਕੋਈ ਗੱਲ ਉਠਾਉਂਦੇ ਹਾਂ, ਸਾਡੀ ਕੋਈ ਗੱਲ ਕਿਸੇ ਪਾਸੇ ਸੁਣੀ ਨਹੀਂ ਜਾਂਦੀ। ਤਾਂ ਮੈਂ ਤਾਂ ਉਹ ਚੀਜ਼ਾਂ ਤੋਂ ਹਟ ਆ ਕਿ ਵੀ ਸਮਾਜ ਦੇ ਵਿੱਚ ਕੀ ਹੋ ਰਿਹਾ, ਨਸ਼ੇ ਨਾਲ ਆਪਣੇ ਨੌਜਵਾਨ ਬੱਚੇ ਮਰ ਰਹੇ ਨੇ। ਆਹ ਥੋੜ੍ਹੇ ਦਿਨ ਪਹਿਲਾਂ ਹੀ ਆਹ ਸੁਨਾਮੀ ਗੇਟ ਇੱਕ ਬੱਚੇ ਦੀ ਡੈਥ ਹੋਈ ਆ, 3-4 ਦਿਨ ਪਹਿਲਾਂ ਹੀ ਨਸ਼ੇ ਨਾਲ ਹੀ, ਠੀਕ ਹੈ ਨਾ ਜੀ। ਤਾਂ ਜਦੋਂ ਆਪਾਂ ਹੁਣ ਇਹ ਚੀਜ਼ਾਂ ਨੂੰ ਰੋਕਾਂਗੇ ਹੀ ਨਹੀਂ ਤਾਂ ਕਿਵੇਂ ਰੁਕੂਗਾ, ਦੱਸੋ ਮੈਨੂੰ। ਜੇ ਹੁਣ ਪ੍ਰਸ਼ਾਸਨ ਇਹ ਤਾਂ ਨਹੀਂ ਕਹਿ ਸਕਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਆਪਣੇ, ਕਿਉਂਕਿ ਉਹਨਾਂ ਦੀ ਸੀਟ ਹੈ, ਫਿਰ ਮੁੱਖ ਮੰਤਰੀ ਕਾਹਦੇ ਨੇ ਉਹ ਦੱਸੋ ਮੈਨੂੰ। ਜੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਮੇਰੇ ਸੰਗਰੂਰ ਸ਼ਹਿਰ 'ਚ ਕੀ ਹੋ ਰਿਹਾ, ਤਾਂ ਫਿਰ ਉਹ ਮੁੱਖ ਮੰਤਰੀ ਕਿਸ ਗੱਲ ਦੇ ਨੇ?